ਨੰਤੇ ਇਹ ਜਿਹੜਾ ਖੰਭੂ ਸੰਭੂ ਤੇ ਖਨੋਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀ ਗੱਲਬਾਤ ਦੌਰਾਨ ਚੱਕਿਆ ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਦੁਰਵਿਹਾਰ ਵੀ ਹੋਇਆ ਉਹ ਜਿਨ੍ਹਾਂ ਸ਼ਿਕਾਇਤਾਂ ਨੇ ਜਬਰ ਵਾਲੀਆਂ ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ 'ਚ ਇਸ ਕੈਂਪ ਦੇ ਅਗਲੀ ਕੀ ਐਕਸ਼ਨ ਦੇਖੋ ਅਗਲਾ ਐਕਸ਼ਨ ਵਿਚਾਰਿਆ ਜਾਊ ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ ਸੰਭੂ ਬਾਰਡਰ ਤੇ ਜਿੱਥੇ ਬੰਦੀਆਂ ਸੀ ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੋਰਚੇ ਦੇ ਵਿੱਚ ਉਹ ਵੀ ਇਸ ਨੂੰ ਦੇਰ ਕਰਕੇ ਗਏ ਆ ਉਹਨਾਂ ਨੇ ਦਿੱਤਾ ਵੀ ਦਿੱਤਾ ਸੀ ਅਸੀਂ ਸਮਝਦੇ ਆਂ ਵੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਨੇ ਭਾਵੇਂ ਅੱਡ ਅੱਡ ਕਿਸੇ ਫਾਰਮਾਂ ਦੇ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜ਼ਿਲ੍ਹੇ ਦੇ ਸੀ ਉਹ ਰਹਿਣਾ ਹੋ ਗਏ ਨੇ ਹੁਣ ਉਹਨਾਂ ਦਾ ਮੀਟਿੰਗ ਹੋ ਗਈ ਗੱਲਬਾਤ ਹੋ ਗਈ ਅਗਲੇ ਐਕਸ਼ਨ ਨੇ ਦੇਖੋ ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਆ ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਆ ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਦਾ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡਾ ਹੋ ਰਹੀ ਹੈ ਗੱਲਬਾਤ ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੋਣਾ ਹੁਣ ਬਿਸ਼ਪਦਾ ਜਿਹੜੀ ਉਹ ਯੂ ਐਸ ਏ ਤੋਂ ਵਿੱਚ ਇੱਕ ਟੀਮ ਆਈ ਹੋਈ ਹੈ ਖੇਤੀ ਮੁਕਤ ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ ਜਿਵੇਂ ਟਰੰਪ ਦਾ ਉਹ ਬਿਆਨ ਲੱਗਿਆ ਹੋਇਆ ਕਿ ਸੰਭਾਰਤ ਸਾਨੂੰ ਆਪਣੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦੇ ਤਾਂ ਵੱਡੇ ਟੈਕਸ ਲਾਏ ਨੇ ਉਹ ਟੈਕਸਾਂ ਦੇ ਕੱਟ ਲਾ ਕੇ ਜੇ ਨਹੀਂ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਅਬਦਲ ਸਸਤਾ ਮਾਲ ਆਪਣੀ ਮਾਰਕੀਟ ਛਤਾਰ ਕੇ ਖੇਤੀ ਤੰਦਰੁਸਤਵਾ ਕਰਨਾ ਚਾਹੁੰਦਾ ਉਹ ਜਿਹੜੀ ਉਸ ਉੱਤੇ ਵੀ ਇਹ ਪ੍ਰਦਰਸ਼ਨ ਦੇ ਵਿੱਚ ਇਹ ਗੱਲ ਉੱਠੀ ਹੈ ਅਸੀਂ ਮੰਗ ਪੱਤਰ ਵੀ ਦਿੱਤਾ ਹੈ ਅਸੀਂ ਉਹਨੂੰ ਵੀ ਧਿਆਨ ਚ ਰੱਖ ਕੇ ਇਹਦੇ ਵਿੱਚ ਜਿਟੇਸ਼ਨ ਦਾ ਕੋਈ ਰੂਪ ਕੱਢ ਸਕਦਾ ਹੈ ਭਵਿੰਦਰ ਸਿੰਘ ਲੰਗੋਵਾਲ ਜੀ ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ ਕੀ ਕਹਿਣਾ ਚਾਹੁੰਦਾ ਅੱਜ ਨੇ ਪ੍ਰਦਰਸ਼ਨ ਲੈ ਕੇ ਡੀਸੀ ਦਫ਼ਤਰ ਕੋਲ ਜੋ ਪਿਛਲੇ ਦਿਨਾਂ ਚ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਸੰਘਰਸ਼ਾਂ ਤੇ ਧਰਨਿਆਂ ਤੇ ਜ਼ਬਰ ਕੀਤਾ ਸੀ ਉਸ ਜ਼ਬਰ ਦੇ ਖਿਲਾਫ ਅੱਜ ਸਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ 'ਚ ਡੀਸੀ ਦਾਪਤਰਾਂ ਅੱਗੇ ਜ਼ਬਰ ਵਿਰੋਧੀ ਦਿਨ ਮਨਾਇਆ ਗਿਆ ਹੈ ਔਰ ਅੱਜ ਵੱਡੀ ਗਿਣਤੀ 'ਚ ਲੋਕ ਭਗਵੰਤ ਮਾਨ ਸਰਕਾਰ ਦੇ ਕੀਤੇ ਜ਼ਬਰ ਦੇ ਖਿਲਾਫ ਨਿਕਲ ਕੇ ਸੜਕਾਂ 'ਤੇ ਆਏ ਨੇ ਜੀ ਜਿਹੜਾ ਅੱਜ ਦਾ ਪ੍ਰੋਟੈਸਟ ਕਿੱਧਰ ਦਾ ਰਹਿਣਾ ਤੇ ਕੌਣ ਕਥਨ ਦਿੱਤਾ ਗਿਆ ਇਹ ਤੁਸੀਂ ਦੇਖੀਏ ਕਿ ਅੱਜ ਦੇ ਪ੍ਰਦਰਸ਼ਨ ਦੇ ਵਿੱਚ ਵੱਧ ਚੜ ਕੇ ਲੋਕ ਸ਼ਾਮਲ ਹੋਏ ਨੇ ਕਿਉਂਕਿ ਬਾਕੀ ਜਿਹੜੀਆਂ ਜਥੇਬੰਦੀਆਂ ਸ joint ਮੋਰਚੇ ਤੋਂ ਬਾਹਰ ਸੀ ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ ਹੈ ਪੰਜਾਬ ਇਸ ਸਮੇਂ ਗੰਭੀਰ ਖੇਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਔਰ ਲਗਾਤਾਰ ਪੰਜਾਬ ਦੇ ਕਿਸਾਨ ਲੈ ਰਹੇ ਮੰਗ ਕਰ ਰਹੀ ਹੈ ਕਿ ਪੰਜਾਬ ਚ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ ਪੰਜਾਬ ਚ ਬਦਲਮੀਆਂ ਫਸਲਾਂ ਕਿਸਾਨਾਂ ਨੂੰ ਦਿੱਤੀਆਂ ਜਾਣ ਉਹਨਾਂ ਦਾ ਐਮਐਸਪੀ ਤੈਅ ਕੀਤਾ ਜਾਵੇ ਪੰਜਾਬ ਸਰਕਾਰ ਐਮਐਸਪੀ ਤੇ ਉਹ ਫਸਲਾਂ ਖਰੀਦੇ ਔਰ ਪੰਜਾਬ ਦੇ ਕਿਸਾਨਾਂ ਉੱਤੇ ਜਿਹੜਾ ਕਰਜ਼ਾ ਹੈ ਉਹਦਾ ਹੱਲ ਕੀਤਾ ਜਾਵੇ ਔਰ ਇਹ ਸਾਰੀਆਂ ਮੰਗਾਂ ਤੇ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਨੇ ਪਰ ਖੇਤੀ ਪ੍ਰਧਾਨ ਸੂਬੇ ਦਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਲੱਗਿਆ ਹੋਇਆ ਹੈ ਤੇ ਜਿਹੜਾ ਅਮਰੀਕਾ ਦੇ ਨਾਲ ਮੁਕਤ ਵਿਪਾਰ ਸਮਝੌਤਾ ਬਰਾਮਦ ਦਾ ਸਮਝੌਤਾ ਭਾਰਤ ਸਰਕਾਰ ਕਰਨ ਜਾ ਰਹੀ ਹੈ ਭਗਵੰਤ ਮਾਨ ਵੀ ਉਸੇ ਰਾਹ ਤੇ ਚੱਲ ਰਿਹਾ ਹੈ ਕਿ ਜਦੋਂ ਸਾਡੀ ਮਾਰਕੀਟ ਦੇ ਵਿੱਚ ਸਸਤੀਆਂ ਸਸਤੇ ਅਨਾਜ ਆ ਗਏ ਅਮਰੀਕਾ ਦਾ ਦੁੱਧ ਆ ਗਿਆ ਤਾਂ ਸਾਡੀ ਮਾਰਕੀਟ ਨੇ ਤਹਿਸ ਨਹਿਸ ਹੋ ਜਾਣਾ ਜਿਹਦੇ ਨਾਲ ਪਿੰਡੂ ਖੇਤਰ ਚ ਖੇਤੀ ਖੇਤਰ ਚ ਬੇਰੋਜ਼ਗਾਰੀ ਪੈਦਾ ਹੋਊਗੀ ਤੇ ਸਾਡਾ ਦੇਸ਼ ਹੈ ਜਿਹੜਾ ਅੰਨ ਸੰਕਟ ਦਾ ਵੀ ਸਕਾਰ ਹੋਊਗਾ ਕਿਉਂਕਿ ਸਾਡੀ ਮੰਡੀ ਖਤਮ ਹੋਊ ਸਾਡੇ ਕਿਸਾਨ ਖਤਮ ਹੋਣਗੇ ਤੇ ਸਾਡਾ ਇੱਥੇ ਜਿਹੜਾ ਵਪਾਰੀ ਆ ਛੋਟਾ ਉਹ ਵੀ ਖਤਮ ਹੋਊਗਾ ਵੱਡੇ ਵੱਡੇ ਮਾਲ ਨੇ ਜਿਹੜੇ ਉਹ ਖੁੱਲ ਜਾਣਗੇ ਤਾਂ ਇਹ ਸਾਰੇ ਕਾਹਦੇ ਖਿਲਾਫ ਸਾਡੀ ਲੜਾਈ ਹੈ ਤੇ ਭਗਵਾਨਤਮਾਨ ਸਰਕਾਰ ਨੇ ਤੇ ਜ਼ਬਰ ਕੀਤਾ ਔਰ ਜ਼ਬਰਦਸਤ ਜਵਾਬ ਪੰਜਾਬ ਦੇ ਲੋਕ ਉਹ ਚੰਗੀ ਤਰ੍ਹਾਂ ਦੇਣਾ ਜਾਣਦੇ ਆ